ਆਰਟੀਆਈ ਦੇ ਬਾਰੇ ਚ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਹਾਂ ਤੇ ਜਿਹੜਾ ਆਰਟੀਆਈ ਆ ਨਾ, ਇਹ ਪਹਿਲਾਂ ਤਾਂ ਕੁਛ ਜਿਹੜਾ ਜਿਹੜਾ press ਰਿਪੋਰਟਰ, ਜਿਹੜੇ ਸੋ ਕਾਲਡ press ਰਿਪੋਰਟਰ ਆ ਕੋਈ ਸੀਗੇ, ਉਹ ਬੰਦੇ ਮੈਨੂੰ ਪਰੇਸ਼ਾਨ ਕਰਨ ਵਾਸਤੇ ਆਰਟੀਆਈ ਪਾਈ ਜਾਂਦੇ ਸੀ। ਕਦੀ ਮੇਰੀ ਕਿਤੇ ਸ਼ਿਕਾਇਤ ਪਾ ਦੇਣੀ, ਕਦੀ ਕਿਤੇ ਕੰਪਲੇਂਟ ਪਾ ਦੇਣੀ। ਔਰ ਬੇਸਿਕਲੀ ਕੀ ਸੀ ਵੀ ਜਦੋਂ ਤਾਈਂ ਤਾਂ ਉਹ ਸਪਲੀਮੈਂਟਾਂ ਦੇ ਸਪਲੀਮੈਂਟ ਵਾਸਤੇ ਉਹਨਾਂ ਨੂੰ ਫੰਡ ਪੈਸੇ ਦੇ ਦੇਣੇ ਦੇ ਦੇਣੇ। ਹੁਣ ਤਨਖਾਹ ਚੋਂ ਬੰਦਾ ਜਿਹੜਾ ਕਿੰਨਾ ਕੁ ਫੰਡ ਦੇ ਦਊਗਾ ਆਪਣੀ, ਅਸੀਂ ਕਿਹੜਾ ਦੋ ਨੰਬਰ ਕਰਦੇ ਕਿਤੇ ਪੈਸੇ ਲੈਂਦੇ ਆ।
ਅਸੀਂ ਅੱਜ ਦੀ ਕਾਨਫਰੰਸ ਜਿਹੜੀ ਹੈਗੀ ਹੈ, ਇਹ ਆਰ ਟੀ ਆਈ ਦੀ ਸਾਡੀ ਜਥੇਬੰਦੀ ਆ ਰਾਫੀ, ਉਹਨਾਂ ਵੱਲੋਂ ਕਰ ਰਹੇ ਹਾਂ। ਅਸੀਂ ਜਦੋਂ ਮੀਡੀਆ ਦੇ ਵਿੱਚ ਇੱਕ ਸਿਹਤ ਅਫਸਰ ਧਾਕੜ ਅਫਸਰ ਦੇ ਤੌਰ ਤੇ ਆਪਣੇ ਆਪ ਨੂੰ ਸ਼ੋਅ ਕਰ ਰਿਹਾ ਸੀਗਾ ਵੀ ਮੈਂ ਬਹੁਤ ਵਧੀਆ ਕੰਮ ਕਰ ਰਿਹਾ, ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਠੇਕਾ ਮੈਂ ਹੀ ਲੈ ਲਿਆ। ਉਹ ਜਦੋਂ ਵੀਡੀਓ ਆਈਆਂ ਤੇ ਸਾਨੂੰ ਇਸ ਗੱਲ ਦੇ ਬਾਰੇ ਕਿਉਰਿਓਸਿਟੀ ਹੁੰਦੀ ਹਰ ਬੰਦੇ ਨੂੰ ਜਾਣਨ ਦੀ ਵੀ ਇਹ ਕਿਵੇਂ ਹੋ ਰਿਹਾ ਤੇ ਕਿੱਦਾਂ ਹੋਣਾ ਚਾਹੀਦਾ, ਕਿਉਂਕਿ ਸਰਕਾਰੀ ਅਦਾਰਾ। ਤੇ ਉਸ ਦੇ ਸੰਬੰਧ 'ਚ ਅਸੀਂ ਦਸ ਜਨਵਰੀ ਚੌਵੀ ਨੂੰ ਇੱਕ ਆਰ ਟੀ ਆਈ ਪਾਈ ਸਿਵਲ ਸਰਜਨ ਦਫ਼ਤਰ, ਜਿਹਦੇ ਤੇ ਪੰਦਰਾਂ ਪੁਆਇੰਟ ਸੀ। ਉਹ ਪੰਦਰਾਂ ਪੁਆਇੰਟਾਂ ਦਾ ਜਿਹੜਾ ਜਵਾਬ ਆ ਉਹ ਨਿਯਮਤ ਸਮੇਂ ਵਿੱਚ ਤੀਹ ਦਿਨ ਦੇ ਵਿੱਚ ਨਹੀਂ ਸਾਨੂੰ ਦਿੱਤਾ ਗਿਆ। ਫਿਰ ਅਸੀਂ ਉਸ ਤੋਂ ਬਾਅਦ ਸਤਾਰਾਂ ਫਰਵਰੀ ਨੂੰ ਐਪੀਲੈਂਟ ਅਥਾਰਟੀ ਸਿਵਲ ਸਰਜਨ ਨੂੰ ਉਹਦੀ ਅਪੀਲ ਕੀਤੀ ਪਹਿਲੀ ਵੀ ਸਾਨੂੰ ਰਿਕਾਰਡ ਤੁਹਾਡੇ ਪਬਲਿਕ ਇਨਫੋਰਮੇਸ਼ਨ ਅਫਸਰ ਵੱਲੋਂ ਨਹੀਂ ਦਿੱਤਾ ਗਿਆ। ਤੇ ਸਾਨੂੰ ਫਿਰ ਤੇਈ ਫਰਵਰੀ ਚੌਵੀ ਨੂੰ ਉਹਨਾਂ ਨੇ ਜਵਾਬ ਦਿੱਤਾ। ਉਹ ਜਵਾਬ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਸੀ। ਕੋਈ ਵੀ ਜਵਾਬ ਸਹੀ ਢੰਗ ਨਾਲ ਨਹੀਂ ਦਿੱਤਾ ਗਿਆ। ਕੇਵਲ ਤੇ ਕੇਵਲ ਆਪਣੇ ਤੇ ਆਪਣੇ ਵਿਭਾਗ ਦਾ ਬਚਾਅ ਕਰਦਿਆਂ ਹੋਇਆਂ, ਆਪਣੇ ਕਰਮਚਾਰੀਆਂ ਨੂੰ ਬਚਾਉਂਦਿਆਂ ਹੋਇਆਂ ਉਹਨਾਂ ਨੇ ਜੋ ਸਾਨੂੰ ਜਵਾਬ ਦਿੱਤਾ ਉਹ ਬੜੇ ਹੈਰਾਨੀਜਨਕ ਖੁਲਾਸਿਆਂ ਨਾਲ। ਜਿਸ ਤਰ੍ਹਾਂ ਕਿ ਅਸੀਂ ਪੈਰਾ ਨੰਬਰ ਚਾਰ ਦੇ ਵਿੱਚ ਜੋ ਮੰਗਿਆ, ਉਹ ਪੈਰਾ ਨੰਬਰ ਚਾਰ ਦੇ ਵਿੱਚ ਉਹ ਜਵਾਬ ਨਹੀਂ ਸਾਨੂੰ ਦਿੱਤਾ, ਲੇਕਿਨ ਉਹੀ ਜਵਾਬ ਜਿਹੜਾ ਉਹ ਪੰਜ ਨੰਬਰ ਪੈਰੇ ਵਿੱਚ, ਜਿਹਦਾ ਚਾਰ ਨੰਬਰ 'ਚ ਦੇਣਾ ਬਣਦਾ ਸੀ, ਇਸੇ ਤਰ੍ਹਾਂ ਹੀ ਪੰਜ ਨੰਬਰ ਪੈਰੇ 'ਚ ਪੰਜ ਨੰਬਰ ਦਾ ਦੇਣਾ ਬਣਦਾ ਸੀ। ਉੱਥੇ ਉਹ ਇੱਕ ਗੱਲ ਕਹਿੰਦੇ ਜੀ ਇਹ ਥਰਡ ਪਾਰਟੀ ਆ, ਜਦੋਂ ਕਿ ਸਰਕਾਰੀ ਅਦਾਰੇ ਵਿੱਚ ਜੋ ਕੁਝ ਵੀ ਹੁੰਦਾ ਉਹ ਥਰਡ ਪਾਰਟੀ ਕੁਝ ਨਹੀਂ ਹੁੰਦਾ, ਕਿਉਂਕਿ ਉਹ ਲੋਕਾਂ ਲਈ ਆ ਜੋ ਕੁਛ ਹੈ। ਕਾਰਵਾਈ ਦਫ਼ਤਰੀ ਹੈ, ਦਫ਼ਤਰੀ ਕਾਰਵਾਈ ਜਿਹੜੀ ਹੈਗੀ ਆ ਉਹ ਥਰਡ ਪਾਰਟੀ ਨਹੀਂ ਹੁੰਦੀ। ਹਾਂ, ਕਿਸੇ ਦਾ ਪਰਸਨਲ ਕੋਈ ਰਿਕਾਰਡ ਅਸੀਂ ਮੰਗਿਆ ਹੀ ਨਹੀਂ, ਉਹ ਥਰਡ ਪਾਰਟੀ ਹੋ ਨਹੀਂ ਸਕਦਾ। ਤਾਂ ਇਹਨਾਂ ਨੇ ਉਹਨਾਂ ਅਧਿਕਾਰੀਆਂ ਦੀ ਉਹ ਜਾਣਕਾਰੀ ਛੁਪਾਉਣ ਵਾਸਤੇ ਸਾਨੂੰ ਉਹ ਨਹੀਂ ਦਿੱਤਾ, ਲੇਕਿਨ ਅਸੀਂ ਜੋ ਕੁਛ ਲੈ ਕੇ ਆਏ ਹਾਂ ਕੱਢ ਕੇ ਉੱਥੋਂ, ਬਈ ਜਿਹੜਾ ਸਿਵਲ ਸਿਹਤ ਵਿਭਾਗ ਦੇ ਵਿੱਚ ਜਿਹੜਾ ਡਾਕਟਰ ਲਖਵੀਰ ਸਿੰਘ ਸਿਹਤ ਅਫਸਰ ਸੀ, ਉਹ ਦੇਖਣ ਵਿੱਚ ਆਇਆ, ਕਦੀ ਕਿਸੇ ਰੇਹੜੀ ਤੇ ਚੱਲ ਗਿਆ, ਕਦੀ ਕਿਸੇ ਦੁਕਾਨ ਤੇ ਚੱਲ ਗਿਆ, ਤਾਂ ਉੱਥੇ ਉਹਨੇ ਜਾ ਕੇ ਛਾਪੇ ਮਾਰੇ। ਛਾਪੇ ਮਾਰ ਕੇ ਤੇ ਉਹਨਾਂ ਨੇ ਵੀਡੀਓ ਬਣਾਈਆਂ। ਉਹ ਜਦੋਂ ਅਸੀਂ ਉਹਦੇ ਬਾਰੇ ਇਹਦੇ ਵਿੱਚ ਇੱਕ ਸਵਾਲ ਪਾਇਆ ਹੋਇਆ ਸੀਗਾ ਵੀ ਇਹ ਕੀ ਕਰ ਸਕਦੇ ਆ, ਤਾਂ ਉਹਨਾਂ ਨੇ ਸਾਨੂੰ ਲਿਖਤੀ ਰੂਪ ਵਿੱਚ ਦਿੱਤੀ ਇਹ ਗੱਲ ਬਈ ਫੂਡ ਸੇਫਟੀ ਅਫਸਰ ਜਿਹੜਾ ਹੈ ਉਹੀ ਹੀ ਛਾਪਾ ਮਾਰ ਸਕਦਾ, ਉਹੀ ਹੀ ਸੈਂਪਲ ਭਰ ਸਕਦਾ, ਡਾਕਟਰ ਜਿਹੜਾ ਹੈਗਾ, ਸਿਹਤ ਅਫਸਰ ਜਿਹੜਾ ਹੈਗਾ, ਉਹ ਅਜਿਹੀ ਕੋਈ ਕਾਰਵਾਈ ਨਹੀਂ ਕਰ ਸਕਦਾ। ਹਾਂ, ਉਹ ਆਦੇਸ਼ ਦੇ ਸਕਦਾ, ਜੇ ਉਹ ਨਾਲ ਵੀ ਜਾਵੇ ਤਾਂ ਉਹ ਵੀਡੀਓ ਨਹੀਂ ਬਣਾ ਸਕਦਾ। ਵੀਡੀਓ ਵਾਸਤੇ ਵੀ ਅਸੀਂ ਇੱਕ ਵੱਖਰਾ ਸਵਾਲ ਕੀਤਾ ਸੀ, ਲੇਕਿਨ ਅਸੀਂ ਉਹਦਾ ਅੱਜ ਜ਼ਿਕਰ ਨਹੀਂ ਕਰਨਾ, ਕਿਉਂਕਿ ਉਹਦੀ ਅਜੇ ਅਸੀਂ ਦੁਬਾਰਾ ਫਿਰ ਆਰਟੀਆਈ ਪਾਈ ਹੈ। ਉਹਦੇ ਜਿੱਦਣ ਸਾਡੇ ਕੋਲ ਪੂਰੇ ਤੱਥ ਹੋਣਗੇ, ਫਿਰ ਅਸੀਂ ਉਹਦਾ ਵੀ ਖੁਲਾਸਾ ਕਰਾਂਗੇ। ਸੋ ਇਹ ਇਸ ਤਰ੍ਹਾਂ ਕਰਕੇ ਇਹਨਾਂ ਨੇ ਜੋ ਕੁਛ ਵੀ ਕੀਤਾ ਆਪਣੇ ਨਿੱਜੀ ਮਫਾਦ ਨੂੰ ਜਾਂ ਆਪਣਾ ਸਿਆਸੀ ਲਾਭ ਲਾਹਾ ਲੈਣ ਵਾਸਤੇ, ਡਾਕਟਰ ਲਖਵੀਰ ਸਿੰਘ ਨੇ ਇਹ ਗੱਲ ਜਿਹੜੀ ਸਾਰੀ ਲੋਕਾਂ ਦੇ ਸਾਹਮਣੇ ਲਿਆਂਦੀ, ਜੋ ਕਿ ਅਤਿ ਨਿੰਦਣਯੋਗ ਹੈ। ਅਸੀਂ ਉਹਦਾ ਇਹ ਇਸ ਮੀਡੀਆ ਰਾਹੀਂ ਪਰ ਦੱਸਣਾ ਚਾਹੁੰਦੇ ਹਾਂ ਵੀ ਜੋ ਕੁਛ ਵੀ ਇਹ ਲੋਕਾਂ ਵਾਸਤੇ ਕੀਤੇ, ਲੋਕਾਂ ਵਾਸਤੇ ਨਹੀਂ, ਉਹਨੇ ਨਿੱਜੀ ਤੌਰ ਤੇ ਆਪਣੇ ਵਾਸਤੇ ਕੀਤਾ, ਅਸੀਂ ਉਹਦੀ ਨਿੰਦਾ ਕਰਦੇ ਹਾਂ।
ਸਰ, ਤੁਹਾਡੇ ਇੱਕ ਸੰਸਥਾ ਬਣਾਈ ਗਈ ਹੈ ਜਿਸ ਵੱਲੋਂ ਕਾਰਵਾਈ ਕਰਦੇ ਇੱਕ ਆਰਟੀਆਈ ਪਾਈ ਗਈ ਸੀ ਡਾਕਟਰ ਲਖਵੀਰ ਸਿੰਘ, ਜੋ ਕਿ ਸਿਹਤ ਅਫਸਰ ਰਹੇ ਨੇ, ਉਹਨਾਂ ਦੇ ਸਬੰਧ ਦੇ ਵਿੱਚ ਕੀ ਉਹਨਾਂ ਦਾ ਰਿਜ਼ਲਟ ਆਇਆ ਜੀ, ਤੇ ਕਿ ਤੁਸੀਂ ਆਰਟੀਆਈ ਕਿਸ ਸਬੰਧ ਵਿੱਚ ਪਾਈ ਸੀ?
ਅਸੀਂ ਸਿਹਤ ਵਿਭਾਗ ਵੱਲੋਂ ਪਿਛਲੇ ਸਮੇਂ ਵਿੱਚ ਕੁਛ ਡਾਕਟਰ ਛਾਪੇ ਮਾਰਦੇ ਸਨ, ਕਿਤੇ ਕੋਈ ਗਲਤ ਲੋਕਾਂ ਦੀ ਸਿਹਤ ਵਾਸਤੇ ਜਿਹੜੀਆਂ ਹੈਗੀਆਂ ਚੀਜ਼ਾਂ ਉਹ ਲੋਕ ਬਣਾ ਰਹੇ ਆ, ਉਹ ਉਹਨਾਂ ਨੂੰ ਉਹ ਹਾਈਲਾਈਟ ਕਰ ਕਰਦੇ ਸੀਗੇ ਵੀ ਅਸੀਂ ਇਹ ਮਤਲਬ ਲੋਕਾਂ ਦੀ ਸੁਰੱਖਿਆ ਵਾਸਤੇ ਹੀ ਸਾਰਾ ਕੁਛ ਕਰ ਰਹੇ ਹਾਂ। ਲੇਕਿਨ ਉਹ ਜਦੋਂ ਅਸੀਂ ਉਹਦੇ ਸੰਬੰਧ ਵਿੱਚ ਆਰ ਟੀ I ਪਾਈ, ਮੈਂ ਤੁਹਾਨੂੰ ਆਰ ਟੀ I ਦਾ ਸਵਾਲ ਪੜ੍ਹ ਕੇ ਦੱਸਦਾ। ਹਰ ਵਾਰ ਮਾਰੇ ਗਏ ਛਾਪਿਆਂ ਦੌਰਾਨ ਭਰੇ ਗਏ ਸੈਂਪਲਾਂ ਦੀਆਂ ਵਿਭਾਗ ਨੂੰ ਪ੍ਰਾਪਤ ਹੋਈਆਂ ਲੈਬਾਰਟਰੀ ਰਿਪੋਰਟਾਂ ਸੰਬੰਧੀ ਮੁਕੰਮਲ ਰਿਕਾਰਡ ਸੂਚਨਾ ਦਿੱਤਾ ਜਾਵੇ। ਹੁਣ ਰਿਪੋਰਟਾਂ ਜਿਹੜੀਆਂ ਹੈਗੀਆਂ, ਉਹ ਕਿਸੇ ਦਾ ਚਲਾਨ ਕੀਤਾ ਹੈ ਨਾ, ਉਹਦੀ ਰਿਪੋਰਟ ਤਾਂ ਉਹੀ ਹੋਣੀ ਹੈ ਨਾ, ਉਹਦਾ ਰਿਕਾਰਡ ਵੀ ਆਉਣਾ, ਉਹ ਸਰਕਾਰੀ ਤੌਰ ਤੇ ਹੋਣਾ। ਇਹਨਾਂ ਨੇ ਅੱਗੇ ਲਿਖਤਾ ਵੀ ਇਹ ਤੀਜੀ ਪਾਰਟੀ ਨਾਲ ਸੰਬੰਧਿਤ ਹੈ, ਜਦ ਕਿ ਤੀਜੀ ਪਾਰਟੀ ਕੁਛ ਵੀ ਨਹੀਂ ਹੈਗੀ। ਜਿਹਦਾ ਤੁਸੀਂ ਚਲਾਨ ਕੀਤਾ ਉਹਦੀ ਰਿਪੋਰਟ ਆਉਣੀ ਆ, ਜਿਹਦੀ ਰਿਪੋਰਟ ਆਉਣੀ ਆ ਉਹਦਾ ਰਿਕਾਰਡ ਬਣਨਾ। ਇਸੇ ਤਰ੍ਹਾਂ ਹੀ ਜਿਹੜਾ ਇਹਨਾਂ ਰਿਪੋਰਟਾਂ ਵਿੱਚ ਅਗਲਾ ਸਵਾਲ ਹੈ, ਇਹਨਾਂ ਰਿਪੋਰਟਾਂ ਵਿੱਚ ਹਰ ਵਾਰ ਮਾਰੇ ਗਏ ਛਾਪਿਆਂ ਦੌਰਾਨ ਭਰੇ ਗਏ ਸੈਂਪਲਾਂ ਵਿੱਚੋਂ ਕਿੰਨੇ ਪਾਸ ਹੋਏ ਤੇ ਕਿੰਨੇ ਫੇਲ ਪਾਏ ਗਏ, ਸੰਬੰਧਿਤ ਮੁਕੰਮਲ ਰਿਕਾਰਡ ਸੂਚਨਾ ਦਿੱਤੀ ਜਾਵੇ।
ਸਰ, ਇਹਦਾ ਕੀ ਰਿਪਲਾਈ ਆਇਆ?
ਇਹਦਾ ਰਿਪਲਾਈ ਇਹ ਹੈ ਕਿ ਲੜੀ ਨੰਬਰ ਚਾਰ ਅਧੀਨ ਮੰਗੀ ਗਈ ਸੂਚਨਾ ਤੀਜੀ ਪਾਰਟੀ ਨਾਲ ਇਹ ਇਹ ਵੀ ਉਹੀ ਦਿੱਤਾ।
ਇਹ ਫਿਰ ਤੀਜੀ ਪਾਰਟੀ ਕਿਹੜੀ ਹੋਈ ਜੀ? ਕਿਹਨੂੰ ਕਹੀ ਜਾਂਦੇ ਤੀਜੀ ਪਾਰਟੀ?
ਥਰਡ ਪਾਰਟੀ ਜਿਹਨੂੰ
ਇਹ ਥਰਡ ਪਾਰਟੀ ਥਰਡ ਪਾਰਟੀ ਉਹ ਚੀਜ਼ ਹੁੰਦੀ ਆ ਜਦੋਂ ਕਿਸੇ ਦੇ ਨਾਲ ਤੁਸੀਂ ਪਰਸਨਲ ਕਿਸੇ ਦੇ ਨਾਲ ਰਿਲੇਟ ਹੁੰਦੀ ਕੋਈ ਚੀਜ਼ ਮੰਗਦੇ ਹੋ। ਮਤਲਬ ਮੰਗ ਰਹੇ ਅਸੀਂ ਸਰਕਾਰੀ ਰਿਕਾਰਡ, ਉਹ ਕਹਿ ਰਹੇ ਹੈ ਜੀ ਕਿਸੇ ਦਾ ਪਰਸਨਲ ਰਿਕਾਰਡ ਹੈ। ਪਰਸਨਲ ਰਿਕਾਰਡ ਅਸੀਂ ਕਿਸੇ ਦਾ ਮੰਗਿਆ ਨਹੀਂ। ਇਹ ਉਹਨਾਂ ਨੇ ਜਵਾਬ ਗਲਤ ਦਿੱਤਾ, ਜਿਹੜਾ ਕਿ ਸਾਨੂੰ ਰਿਕਾਰਡ ਦੇਣਾ ਬਣਦਾ ਸੀ। ਅੱਗੇ ਨੈਕਸਟ ਨੰਬਰ ਦੇ ਵਿੱਚ, ਇਹਨਾਂ ਰਿਪੋਰਟਾਂ ਵਿੱਚ ਫੇਲ ਪਾਏ ਗਏ ਸੈਂਪਲਾਂ ਨਾਲ ਸੰਬੰਧਿਤ ਦੁਕਾਨਾਂ, ਫਰਮਾਂ, ਅਦਾਰਿਆਂ ਦੇ ਖਿਲਾਫ ਕੀਤੀ ਗਈ ਕਾਰਵਾਈ ਨਾਲ ਸੰਬੰਧਿਤ ਅਸੀਂ ਕਾਰਵਾਈ ਮੰਗੀ ਆ, ਲੇਕਿਨ ਉਹ ਕੀ ਲਿਖ ਰਹੇ ਨੇ? ਡਾਕਟਰ ਲਖਵੀਰ ਸਿੰਘ ਜ਼ਿਲ੍ਹਾ ਸਿਹਤ ਅਫਸਰ ਦੀ ਹੁਸ਼ਿਆਰਪੁਰ ਤੈਨਾਤੀ ਦੌਰਾਨ ਗਿਆਰਾਂ ਸੌ ਪੰਜ ਸੈਂਪਲ ਭਰੇ ਗਏ ਤੇ ਇੱਕ ਸੌ ਇਕਹੱਤਰ ਫੇਲ ਹੋਏ। ਜਿਹੜਾ ਅਸੀਂ ਉੱਪਰ ਮੰਗਿਆ ਸੀ, ਉਹਦਾ ਜਵਾਬ ਇੱਥੇ ਦਿੱਤਾ। ਉਹਨੂੰ ਇਹਦਾ ਜਵਾਬ ਦੇਣ ਦੀ ਬਜਾਏ ਇਹਦੀ ਰਿਪੋਰਟ ਦੇਣੀ ਸੀ, ਲੇਕਿਨ ਉਹਦਾ ਖਾਨਾ ਪੂਰਤੀ ਕਰਨ ਵਾਸਤੇ ਉਹਦਾ ਜਵਾਬ ਥੱਲੇ ਦੇ ਕੇ ਖਾਨਾ ਪੂਰਤੀ ਕਰਤੀ, ਰਿਕਾਰਡ ਇਹਦਾ ਵੀ ਦੇ ਦਿੱਤਾ। ਅੱਗੇ ਅਸੀਂ ਛੇਵੇਂ 'ਚ ਪੁੱਛਿਆ, ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਵੱਲੋਂ ਕਾਰੋਬਾਰੀ ਅਦਾਰਿਆਂ ਨੂੰ ਗੁਪਤ ਵਿਭਾਗੀ ਕਾਰਵਾਈ ਛਾਪੇ ਮਾਰਨ ਸਮੇਂ ਮੀਡੀਆ ਦੀ ਟੀਮ ਆਪਣੇ ਨਾਲ ਲਿਜਾਣ ਸੰਬੰਧੀ ਸਿਵਲ ਸਰਜਨ ਦਫ਼ਤਰ ਜਾਂ ਹੋਰ ਸਮਰੱਥ ਅਧਿਕਾਰੀ ਵੱਲੋਂ ਦਿੱਤੀ ਗਈ ਪ੍ਰਵਾਨ ਪ੍ਰਵਾਨਗੀ ਸੰਬੰਧੀ ਰਿਕਾਰਡ ਸੂਚਨਾ ਦਿੱਤੀ ਜਾਵੇ। ਅੱਗੇ ਲਿਖ ਰਿਹਾ ਜੀ, ਲੜੀ ਨੰਬਰ ਛੇ 'ਚ ਮੰਗੀ ਗਈ ਸੂਚਨਾ ਮਾਸ ਮੀਡੀਆ ਨਾਲ ਸੰਬੰਧਿਤ ਹੈ। ਮਾਸ ਮੀਡੀਆ ਜਿਹੜਾ ਹੈਗਾ ਉਹਨਾਂ ਦਾ, ਉਹ ਉਸੇ ਦਫ਼ਤਰ 'ਚ ਹੀ ਹੈ, ਇੱਕੋ ਕੰਪਲੈਕਸ ਹੈ, ਲੇਕਿਨ ਜਵਾਬ ਦੇਣ ਦੀ ਬਜਾਏ ਇਹ ਗੱਲ ਲਿਖ ਕੇ ਆਪਣਾ ਖਹਿੜਾ ਫੇਰ ਛੁਡਾ ਲਿਆ। ਇਸੇ ਤਰ੍ਹਾਂ ਇਹ ਚੌਦਾਂ ਪੰਦਰਾਂ ਕੁਐਸਚਨ ਜਿਹੜੇ ਹੈਗੇ ਆ, ਉਹਨਾਂ ਵਿੱਚ ਇਹਨਾਂ ਨੇ ਇਸੇ ਤਰ੍ਹਾਂ ਹੀ ਮਤਲਬ ਜਿਹੜਾ ਹੈਗਾ ਉਹ ਆਪਣਾ ਜਵਾਬ ਦੇ ਕੇ ਇਹਨੂੰ ਗੋਲ-ਮੋਲ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਕਿ ਲੋਕਾਂ ਲਈ ਤੇ ਆਰਟੀਆਈ ਐਕਟ ਦੇ।
ਤੇ ਅੱਗਾਂ ਤੁਸੀਂ ਕੀ ਫਿਰ ਕਾਰਵਾਈ ਕਰ ਰਹੇ ਹੋ ਹੁਣ ਜਿਹੜਾ ਹੈਗਾ, ਜਦ ਤੁਹਾਡੀ ਆਰਟੀਆਈ ਦਾ ਜਵਾਬ ਤਾਂ ਤਸੱਲੀਯੋਗ ਮਿਲਿਆ ਨਹੀਂ ਹੈਗਾ, ਅਗਲਾ ਸਟੈਪ ਕੀ ਹੈ?
ਅਸੀਂ ਇਹਨਾਂ ਅਸੀਂ ਇਹਨਾਂ ਨੂੰ ਫਿਰ ਦੁਬਾਰਾ ਇੱਕ ਵਾਰੀ ਇਹਦਾ ਇਹਦਾ ਜਵਾਬ ਦੇ ਕੇ ਭੇਜਿਆ ਵੀ ਤੁਸੀਂ ਭਾਈ ਆਹ ਜਿਹੜਾ ਜੋ ਸਾਨੂੰ ਦਿੱਤਾ ਰਿਕਾਰਡ, ਇਹ ਬਿਲਕੁਲ ਗਲਤ ਹੈ। ਜੇ ਸਾਨੂੰ ਅੱਗੇ ਪੰਦਰਾਂ ਦਿਨਾਂ ਦੇ ਵਿੱਚ ਹੋਰ ਇਹਦਾ ਜਵਾਬ ਨਾ ਆਇਆ ਤਾਂ ਫਿਰ ਅਸੀਂ ਇਹਦੀ ਕਮਿਸ਼ਨਰ ਨੂੰ ਅਪੀਲ ਕਰਾਂਗੇ ਤੇ ਉੱਥੇ ਇਹਨਾਂ ਦੀ ਪੇਸ਼ੀ ਕਰਾਵਾਂਗੇ।
ਰਲ ਮਿਲ ਕੇ ਕੀ ਕਿਹਾ ਜਾ ਸਕਦਾ ਕਿ ਜਿਹੜਾ ਜਿਹੜਾ ਡਾਕਟਰ ਲਖਵੀਰ ਨੇ ਜਿਹੜੇ ਛਾਪੇਮਾਰੀ ਕਰਦਾ ਸੀਗਾ, ਉਹ ਉਹ ਨਜਾਇਜ਼ ਸੀਗੇ?
ਉਹ ਸਿਰਫ ਨਿੱਜੀ ਮਫਾਦਾਂ ਨੂੰ, ਆਪਣੇ ਆਪ ਨੂੰ ਹੀਰੋ ਬਣਾਉਣ ਵਾਸਤੇ, ਕਿਉਂਕਿ ਜਿਵੇਂ ਹੁਣ ਰਿਟਾਇਰਮੈਂਟ ਉਹਨਾਂ ਨੇ ਲੈ ਲਈ ਹੈ, ਰਿਟਾਇਰਮੈਂਟ ਤੋਂ ਬਾਅਦ ਉਹ ਪੋਲੀਟੀਕਲੀ ਗਏ ਆ, ਉਹ ਆਪਣੇ ਆਪ ਨੂੰ ਪੋਲੀਟੀਕਲ ਉਭਾਰ ਦੇਣਾ ਚਾਹੁੰਦੇ ਸੀ, ਉਹ ਉਹਨਾਂ ਨੇ ਆਪਣਾ ਮਕਸਦ ਪੂਰਾ ਕੀਤਾ।
ਸਰ ਸਰ ਕੀ ਜ਼ਿਲ੍ਹਾ ਸਿਹਤ ਅਫਸਰ ਇੱਦਾਂ ਛਾਪੇ ਮਾਰ ਸਕਦਾ? ਉਹ ਕੋਲ ਅਥਾਰਟੀ ਹੈ ਇਸ ਚੀਜ਼ ਦੀ?
ਸਾਡੇ ਕੋਲ ਇਹਦੇ ਵਿੱਚ ਉਹਨਾਂ ਨੇ ਲਿਖ ਕੇ ਦਿੱਤਾ ਇਸੇ ਦੇ ਵਿੱਚ ਹੀ ਵੀ ਜ਼ਿਲ੍ਹਾ ਸਿਹਤ ਅਫਸਰ ਕੋਈ ਛਾਪਾ ਨਹੀਂ ਮਾਰ ਸਕਦਾ, ਸਿਰਫ ਤੇ ਸਿਰਫ ਫੂਡ ਸੇਫਟੀ ਅਫਸਰ ਹੀ ਛਾਪਾ ਮਾਰ ਸਕਦਾ ਤੇ ਉਹੀ ਸੈਂਪਲ ਭਰ ਸਕਦਾ।
ਤਾਂ ਤੁਸੀਂ ਆਰਟੀਆਈ ਮੰਗੀ ਆ, ਉਹਦੇ ਵਿੱਚ ਡਿਪਾਰਟਮੈਂਟ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਹੈਗਾ ਕਿ ਡਾਕਟਰ ਲਖਵੀਰ ਸਿੰਘ ਨੂੰ ਇਸ ਤਰ੍ਹਾਂ ਛਾਪੇਮਾਰੀ ਮਾਰਨ ਦਾ ਕੋਈ ਅਧਿਕਾਰ ਨਹੀਂ ਹੈਗਾ, ਤੇ ਦੂਜੇ ਪਾਸੇ ਉਹੀ ਡਿਪਾਰਟਮੈਂਟ ਨੇ ਕਿਉਂ ਨਹੀਂ ਫਿਰ ਕਾਰਵਾਈ ਕੋਈ ਵੀ ਕੀਤੀ ਇਸ ਦੇ ਖਿਲਾਫ ਉਹਦੇ ਵਾਸਤੇ?
ਇਸ ਦੇ ਇਸ ਦੇ ਸਬੰਧ ਵਿੱਚ ਜਦੋਂ ਉਹਨਾਂ ਨੇ ਸਾਨੂੰ ਨਹੀਂ ਦਿੱਤਾ ਰਿਕਾਰਡ, ਤਾਂ ਅਸੀਂ ਇੱਕ ਵੱਖਰੀ ਹੋਰ ਆਰਟੀਆਈ ਪਾਈ, ਜਿਹਦੇ ਵਿੱਚ ਇਹ ਮੰਗ ਕੀਤੀ ਆ ਵੀ ਜੇਕਰ ਇਹ ਇਹਨੂੰ ਅਧਿਕਾਰ ਨਹੀਂ ਸੀ ਤਾਂ ਸਿਵਲ ਸਰਜਨ ਨੇ ਉਹਦੇ ਬਾਰੇ ਵਿੱਚ ਕੀ ਕਾਰਵਾਈ ਕੀਤੀ ਆ। ਉਹ ਅਗਲੇ ਜਦੋਂ ਸਾਨੂੰ ਉਹਦਾ ਰਿਕਾਰਡ ਆਏਗਾ, ਉਹਦੇ ਸਬੰਧ 'ਚ ਅਸੀਂ ਫਿਰ ਤੁਹਾਨੂੰ ਦੱਸ ਜਾਣਕਾਰੀ।
ਨਹੀਂ ਤਾਂ ਫਿਰ ਹੁਣ ਅੱਗਾਂ ਤੁਸੀਂ ਕਾਰਵਾਈ ਕਰੋਗੇ?
ਹਾਂ, ਅਸੀਂ ਇਸ ਗੱਲ ਲਈ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਇਹ ਅਨਆਥੋਰਾਈਜ਼ ਵੀਡੀਓ ਬਣਾਈਆਂ ਜਾਂ ਮਤਲਬ ਜਿਹੜੀਆਂ ਇਹ ਛਾਪੇਮਾਰੀ ਕੀਤੀ ਆ, ਉਹਦੇ ਸੰਬੰਧ ਅਸੀਂ ਸਰਕਾਰ ਤੋਂ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹਾਂ। ਆਰਟੀਆਈ ਕਮਿਸ਼ਨਰ ਨੂੰ ਇਹ ਬੇਨਤੀ ਕਰਾਂਗੇ ਕਿ ਉਹ ਅਜਿਹੀਆਂ ਜਿਹੜੀਆਂ ਆਰਟੀਆਈਆਂ ਪਾਈਆਂ ਜਾਂਦੀਆਂ, ਉਹਨਾਂ ਦਾ ਰਿਕਾਰਡ ਦਿਵਾਉਣ ਵਿੱਚ ਵੀ ਇਹਨਾਂ ਨੂੰ ਹਦਾਇਤਾਂ ਜਾਰੀ ਕਰਨ ਤਾਂ ਕਿ ਲੋਕਾਂ ਨੂੰ ਜਾਣਕਾਰੀ ਪ੍ਰਾਪਤ ਹੋ ਸਕੇ।
ਹੈਲੋ।
ਹਾਂ ਚੀਮਾ ਸਾਹਿਬ, ਹਾਂਜੀ ਸਤਿ ਸ਼੍ਰੀ ਅਕਾਲ।
ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂ
ਹਾਂਜੀ ਹਾਂਜੀ, ਆ ਗਏ?
ਆ ਗਿਆ ਮੈਂ, ਚੰਡੀਗੜ੍ਹ ਨਿਕਲ ਜਾਣਾ। ਹਾਂ ਦੱਸੋ।
ਅੱਛਾ, ਉਹਦੇ ਸੰਬੰਧ ਦੇ ਵਿੱਚ ਹੀ ਮਾੜਾ ਜਿਹਾ ਪੁੱਛਣਾ ਸੀ, ਤੁਸੀਂ ਏਦਾਂ ਵਰਬਲੀ ਦੱਸਣਾ, ਏਦਾਂ ਹੀ ਦੱਸ ਦਿਓ ਸਾਨੂੰ।
ਹਾਂ ਦੱਸ ਦਿੰਦਾ ਮੈਂ, ਏਦਾਂ ਹੀ ਦੱਸ ਦਿੰਦਾ।
ਹਾਂਜੀ, ਇਹ ਜਿਹੜਾ
ਕੀ ਸਵਾਲ ਕੀ ਆ? ਸਵਾਲ ਇਹਦੇ ਕੀ ਆ?
ਜਿੱਦਾਂ ਤੁਸੀਂ ਆਪਣੇ ਡੀਐਚਓ ਸੀਗੇ, ਡੀਐਚਓ ਦੇ ਹੁੰਦੇ ਆ ਵੀ ਕੀ ਕੀ ਹੁੰਦੇ ਆ ਕੰਮ, ਕੀ ਹੁੰਦੇ ਡੀਐਚਓ ਦੇ ਜੀ?
ਹਾਂਜੀ, ਜ਼ਿਲ੍ਹਾ ਸਿਹਤ ਅਫਸਰ ਦਾ ਕੰਮ ਫੂਡ ਸੇਫਟੀ ਨੂੰ ਇਨਸ਼ੋਰ ਕਰਨਾ ਹੁੰਦਾ, ਫੂਡ ਨੂੰ ਸ਼ੁੱਧ ਫੂਡ, ਮਿਆਰੀ ਫੂਡ, ਲੋਕਾਂ ਨੂੰ ਖਾਣ ਵਾਲੀਆਂ ਚੀਜ਼ਾਂ ਮਿਲਣ। ਉਹਦੇ ਕੋਲ ਉਹਦਾ ਕੰਮ ਹੁੰਦਾ ਵੀ ਫੂਡ ਦੇ ਅਲੱਗ-ਅਲੱਗ ਕੰਪੋਨੈਂਟ ਆ ਫੂਡ ਦਾ, ਜਿਹੜਾ ਕੋਈ ਬੰਦਾ ਫੂਡ ਦਾ ਕੰਮ ਕਰਦਾ ਉਹਨੂੰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਉਹਨੂੰ ਜਾਰੀ ਹੋਣੀ ਚਾਹੀਦੀ ਆ ਹਰੇਕ ਨੂੰ।
ਹਾਂਜੀ
ਉਹ ਤੋਂ ਬਿਨਾਂ ਕੋਈ ਫੂਡ ਦਾ ਕੰਮ ਨਾ ਵੇਚ ਨਾ ਸਕੇ, ਜਿਹੜੀ ਜਿਹੜੀ ਚੀਜ਼ ਬੰਦਿਆਂ ਦੇ ਖਾਣ ਵਾਲੀ ਆ। ਠੀਕ ਹੈ, ਠੀਕ ਹੈ।
ਜੀ ਜੀ।
ਤੇ ਜਿਹੜਾ ਫੂਡ ਦਾ ਦੂਜਾ ਹੈਗਾ ਵੀ ਜਿਹੜਾ ਉਹਦੇ
ਹੈਲੋ
ਇੰਸਪੈਕਸ਼ਨ ਹੋਣੀ ਆ
ਹੈਲੋ।
ਆਨਲਾਈਨ ਸਾਰੀ, ਤੇ ਉਹ ਉਹ ਦੇਖੇ ਜਾਣ ਹਾਈਜੀਨ ਦਾ ਵੀ ਵਰਕ ਸੈਂਪਲ ਪਾਸ ਆ ਉਹਦੇ ਕਿ ਨਹੀਂ, ਇਹ ਪਾਰਟ ਹੁੰਦੇ ਆ।
ਹਾਂਜੀ।
ਫਿਰ ਸੈਂਪਲ ਭਰਨਾ ਹੁੰਦਾ ਤੇ ਜਿਹੜੇ ਲੀਗਲ ਸੈਂਪਲ ਹੁੰਦੀ ਆ ਉਹ ਸੈਂਪਲ ਜਿਹੜੇ ਆ ਉਹ ਭਰੇ ਜਾਂਦੇ ਆ, ਸਰਵੇਲੈਂਸ ਸੈਂਪਲ ਭਰੇ ਜਾਂਦੇ ਆ।
ਹੂੰ
ਇਹ ਸਾਰਾ ਉਹਦੀ ਸੁਪਰਵਿਜ਼ਨ ਥੱਲੇ ਹੁੰਦਾ, ਉਹਦੀ ਦੇਖ ਰੇਖ ਥੱਲੇ ਹੁੰਦਾ। ਜਿਹੜੇ ਜਿਹੜੀ ਇੱਕ ਫੂਡ ਸੇਫਟੀ ਵੈਨ ਆਈ ਆ ਸਾਡੇ ਕੋਲ, ਉਹਦੇ ਜਿਹੜੇ ਸੈਂਪਲ ਆ ਔਨ the spot testing ਕਰਾਉਣੀ, ਉਹ ਵੀ ਡੀਐਚਓ ਦਾ ਕੰਮ ਹੈ। ਸੋ ਕੁੱਲ ਮਿਲਾ ਕੇ ਤੇ ਜਿਹੜੇ ਸੈਂਪਲ ਫੇਲ ਆਉਂਦੇ ਆ, ਜਿੱਦਾਂ ਦਾ ਰਿਜ਼ਲਟ ਆਉਂਦਾ ਉਹ ਤੇ ਕਾਰਵਾਈ ਕਰਨ ਲਈ ਸੈਂਕਸ਼ਨ ਜਾਰੀ ਕਰਨੀ, ਜਿਹੜੀ ਉਹ ਉਹ ਜਿਹੜੀ ਕਾਰਵਾਈ ਆ ਉਹ ਜਿਹੜੀ ਆ ਫੂਡ ਸੇਫਟੀ ਅਫਸਰ ਆ, ਐਫ ਐਸ ਓ ਜਿਹੜਾ ਤੁਹਾਡਾ, ਜਿਹੜੇ ਮੇਰੇ ਕੋਲ ਫੂਡ ਸੇਫਟੀ ਆਫੀਸਰ ਤਿੰਨ ਪੋਸਟਾਂ ਜਿਵੇਂ, ਉਹਨਾਂ ਨੇ ਜਿਹੜਾ ਕੇਸ ਲਾਂਚ ਕਰਨਾ ਉਹ ਸਾਰਾ ਕੁਝ ਉਹਦਾ।
ਜੀ। ਪਰ ਇੱਕ ਗੱਲ ਸੀਗੀ, ਜਿੱਦਾਂ ਤੁਸੀਂ ਚੈਕਿੰਗ ਕਰਨ ਜਾਂਦੇ ਸੀ ਤਾਂ ਤੁਹਾਡੇ ਵੱਲੋਂ ਵੀ ਕਿਹਾ ਜਾਂਦਾ ਸੀ ਕਿ ਅਸੀਂ ਇਹ ਸੀਲ ਕਰਤਾ, ਇਹ ਛਾਪੇਮਾਰੀ ਕੀਤੀ ਗਈ ਹੈ, ਸੈਂਪਲ ਭਰੇ ਗਏ ਆ, ਉਹ ਰਾਈਟ ਸੀਗੇ ਤੁਹਾਨੂੰ ਉਸ ਟਾਈਮ?
ਦੇਖੋ, ਅਸੀਂ ਜਦੋਂ ਵੀ ਕੋਈ ਚੀਜ਼ ਸਾਨੂੰ ਸ਼ੱਕੀ ਲੱਗਦੀ ਹੈ ਨਾ ਜਿਹੜੀ ਚੀਜ਼, ਤਾਂ ਅਸੀਂ ਉਹਦੀ ਜਿਹੜੀ ਆ ਸੀਜ਼ਰ ਪਾ ਦਈਦੀ ਆ ਔਰ ਬੜਾ ਜਲਦੀ ਚ ਅਸੀਂ ਰਿਜ਼ਲਟ ਵੀ ਉਹਦਾ ਰਿਪੋਰਟਿੰਗ ਮੰਗਵਾ ਲਈਦੀ ਸੀ। ਤੇ ਜਿਹੜੀ ਚੀਜ਼ ਆ ਜਿਹੜੀ ਉਹਦੇ ਰਿਜ਼ਲਟਸ ਆ ਉਹਦੇ ਆਉਣ ਤੋਂ ਬਾਅਦ ਜੇ ਤਾਂ ਸੈਂਪਲ ਖਾਣ ਦੇ ਫਿੱਟ ਹੈ, ਜਿਹੜੀ ਚੀਜ਼ ਆ ਗਈ ਫਾਰ ਹਿਊਮਨ ਕੰਜ਼ੰਪਸ਼ਨ ਫਿੱਟ ਹੈ, ਫਿਰ ਅਸੀਂ ਉਹ ਸੀਲ ਖੋਲ ਦਈਦੀ ਸੀਗੀ। ਤਾਂ ਜਿਹੜਾ ਉਹ ਉਹਨੂੰ
ਨਹੀਂ ਨਹੀਂ ਨਹੀਂ, ਮੈਂ ਮੈਂ ਪੁੱਛ ਰਿਹਾ ਕਿ ਡੀਐਚਓ ਨੂੰ ਰਾਈਟਸ ਹੈਗੇ ਆ ਇਸ ਚੀਜ਼ ਦੇ, ਸੈਂਪਲ ਭਰਨ ਦੇ?
ਸੈਂਪਲ ਭਰਨ ਦੇ ਸੈਂਪਲ ਡੀਐਚਓ ਦੀ, ਬਿਲਕੁਲ ਡੀਐਚਓ ਹੀ ਸਾਰੇ ਆਰਡਰ ਬਣਾਉਂਦਾ, ਡੀਐਚਓ ਹੀ ਆਰਡਰ ਬਣਾਉਂਦਾ ਜਿਹੜੇ ਰੇਡ ਦੇ ਤੇ ਜਿੱਥੇ ਅੱਜ ਰੇਡ ਕਰਨਾ, ਸੈਂਪਲਿੰਗ ਕਰਨੀ ਆ। ਇਹ ਚ ਕੋਈ ਸ਼ੱਕ ਨਹੀਂ, ਜਿਹੜਾ ਫੂਡ ਸੈਂਪਲ ਭਰਨਾ ਆ ਉਹ ਉਹਦੇ ਜਿਹੜੇ ਫੂਡ ਸੇਫਟੀ ਅਫਸਰ ਆ ਉਹਨਾਂ ਤੋਂ ਸਾਰੇ ਸੈਂਪਲ ਭਰਵਾਏ ਜਾਂਦੇ ਆ, ਪਰ ਜਿਹੜੀ ਓਵਰਆਲ ਸੁਪਰਵਿਜ਼ਨ ਆ ਉਹ ਡੈਜ਼ਿਗਨੇਟਡ ਆਫੀਸਰ ਆ, ਜਿਹੜਾ ਜਿਹਨੂੰ ਗਵਰਨਮੈਂਟ ਨੇ ਲੀਗਲ ਪਾਵਰਾਂ ਦਿੱਤੀਆਂ, ਡੈਜ਼ਿਗਨੇਟਡ ਆਫੀਸਰ, ਜਿਹਨੂੰ ਡੀਐਚਓ ਨਹੀਂ ਕਹਿੰਦੇ ਉਹਨੂੰ, ਉਹਨੂੰ ਡੈਜ਼ਿਗਨੇਟਡ ਆਫੀਸਰ ਫੂਡ ਸੇਫਟੀ ਕਹਿੰਦੇ ਆ।
ਜੀ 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 ਪਰ ਉੱਥੇ ਸੈਂਪਲ ਤੁਹਾਡੇ ਕੋਲੋਂ ਭਰੇ ਜਾਂਦੇ ਸੀ ਤੇ ਤੁਹਾਡੇ ਵੱਲੋਂ ਚੈਕਿੰਗ ਹੁੰਦੀ ਸੀ ਉਸ ਵੇਲੇ, ਤਾਂ ਵੀਡੀਓਗ੍ਰਾਫੀ ਵੀ ਤੁਹਾਡੇ ਤੇ ਹੀ ਸਾਰੀ ਸ਼ੂਟ ਹੁੰਦੀ ਸੀ, ਕੀ ਇਹ ਸਹੀ ਹੈ ਜੀ?
ਨਹੀਂ, ਬਿਲਕੁਲ ਨਹੀਂ। ਜਿਹੜਾ ਫੂਡ ਸੇਫਟੀ ਆਫੀਸਰ ਆ, ਕਾਰਵਾਈ ਉਹਨਾਂ ਦੀ, ਉਹਦੀ ਵੀ ਬਿਲਕੁਲ ਉਹਦੀ ਵੀ ਕਵਰਿੰਗ ਕਵਰੇਜ ਹੁੰਦੀ ਸੀ। ਇਹ ਜ਼ਰੂਰ ਆ ਵੀ ਜਿਹੜੀ ਚੈਕਿੰਗ ਆ, ਜਿਹੜੀ ਫੂਡ ਡੀਐਚਓ ਆ, ਉਹ ਜਿਹੜਾ ਆ ਮੈਂ ਜਿਹੜਾ ਬੰਦਾ ਐਕਟਿਵ ਹੁੰਦਾ, ਜਿਹੜਾ ਐਕਟਿਵਲੀ ਕੰਮ ਕਰਦਾ, ਉਹ ਉਹ ਆਬਵੀਅਸਲੀ ਉਹ ਉਹਦੀ ਕਵਰੇਜ ਜ਼ਿਆਦਾ ਹੁੰਦੀ ਆ। ਬਾਕੀ ਜਿਹੜਾ ਪਾਰਟ ਉਹਨਾਂ ਦਾ, ਜਿੱਥੇ ਤੁਸੀਂ ਕਦੇ ਦੇਖ ਲਓ ਵੀਡੀਓ 'ਚ ਜਿੱਥੇ ਸੈਂਪਲ ਲੱਗ ਰਹੇ ਆ, ਸੀਲਾਂ ਲੱਗ ਰਹੀਆਂ,
ਜੀ,
ਸਾਰਾ ਦਸਤਾਵੇਜ਼ ਭਰ ਰਹੇ ਹੋ, ਸਾਰਾ ਕੁਝ ਵਿੱਚ ਕਵਰੇਜ ਹੁੰਦੀ ਸੀ।
ਹਾਂ ਠੀਕ ਹੈ ਜੀ, ਠੀਕ ਠੀਕ ਹੈ ਸਰ।
ਹਾਂ, ਹੋਰ ਕੁਝ ਪੁੱਛਣਾ?
ਹਾਂ ਬਸ ਜੀ, ਇਹਦੇ ਸੰਬੰਧ ਦੇ ਵਿੱਚ ਆਰਟੀਆਈ ਪਾਈ ਸੀ ਕਿਸੇ ਨੇ ਤਾਂ।
ਆਰਟੀਆਈ ਦੇ ਬਾਰੇ ਚ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਹਾਂ ਤੇ ਜਿਹੜਾ ਆਰਟੀਆਈ ਆ ਨਾ, ਇਹ ਪਹਿਲਾਂ ਤਾਂ ਕੁਝ ਜਿਹੜਾ ਜਿਹੜਾ press ਰਿਪੋਰਟਰ, ਜਿਹੜੇ ਸੋ ਕਾਲਡ press ਰਿਪੋਰਟਰ ਆ ਕੋਈ ਸੀਗੇ, ਉਹ ਬੰਦੇ ਮੈਨੂੰ ਪਰੇਸ਼ਾਨ ਕਰਨ ਵਾਸਤੇ ਆਰਟੀਆਈ ਪਾਈ ਜਾਂਦੇ ਸੀ। ਕਦੀ ਮੇਰੀ ਕਿਤੇ ਸ਼ਿਕਾਇਤ ਪਾ ਦੇਣੀ, ਕਦੀ ਕਿਤੇ ਕੰਪਲੇਂਟ ਪਾ ਦੇਣੀ। ਔਰ ਬੇਸਿਕਲੀ ਕੀ ਸੀ ਵੀ ਜਦੋਂ ਤਾਈਂ ਤਾਂ ਉਹ ਸਪਲੀਮੈਂਟਾਂ ਦੇ ਸਪਲੀਮੈਂਟ ਵਾਸਤੇ ਉਹਨਾਂ ਨੂੰ ਫੰਡ ਪੈਸੇ ਦੇ ਦੇਣੇ ਦੇ ਦੇਣੇ। ਹੁਣ ਤਨਖਾਹ ਚੋਂ ਬੰਦਾ ਜਿਹੜਾ ਕਿੰਨਾ ਕੁ ਫੰਡ ਦੇ ਦਊਗਾ ਆਪਣੀ, ਅਸੀਂ ਕਿਹੜਾ ਦੋ ਨੰਬਰ ਕਰਦੇ ਕਿਤੇ ਪੈਸੇ ਲੈਂਦੇ ਹਾਂ।
ਹੂੰ
ਸੋ ਜਿਹੜੇ ਪੈਸੇ ਆ, ਜੇ ਤਾਂ ਉਹ ਉਹਨਾਂ ਬੰਦਿਆਂ ਨੂੰ ਆਪਾਂ ਦਿੰਦੇ, ਉਹ ਤਾਂ ਸਾਨੂੰ ਫਿਰ ਖਬਰਾਂ 'ਚ ਹੀਰੋ ਬਣਾ ਰੱਖਦੇ ਸੀ ਵੀ ਬਹੁਤ ਵਧੀਆ ਕੰਮ ਕਰਦੇ ਆ ਡੀਐਚਓ ਸਾਹਿਬ, ਕਮਾਲ ਕਰੀ ਜਾਂਦੇ ਆ।
ਹੂੰ ਹੂੰ
ਜਦੋਂ ਹੁਣ ਨਹੀਂ ਆਪਾਂ ਸਪਲੀ ਸਪਲੀਮੈਂਟ ਦੇ ਪੈਸੇ ਦਿੱਤੇ ਜਾਂ ਨਹੀਂ ਦੇ ਸਕਦੇ, ਅਸੀਂ ਨਹੀਂ ਕਿਹਾ ਵੀ ਨਹੀਂ ਦਿੱਤੇ ਨਹੀਂ ਜਾ ਸਕਦੇ, ਆਪਾਂ ਨਹੀਂ ਨਾ ਕਰਤੀ, ਰਿਫਿਊਜ਼ ਕੀਤੀ, ਤੇ ਉਦੋਂ ਉਦੋਂ ਉਹ ਫਿਰ ਬੰਦਾ ਜਿਹੜਾ ਸਾਨੂੰ ਉਹ ਉਹ ਸਾਨੂੰ ਜਿਹੜਾ ਹੀਰੋ ਜਿਹਨੂੰ ਲੱਗਦੇ ਸੀ ਉਹਨੂੰ ਜ਼ੀਰੋ ਲੱਗਣ ਲੱਗ ਪਿਆ।
ਹੂੰ ਹੂੰ
ਉਹਨੇ ਫਿਰ ਆਰਟੀਆਈ ਪਾਉਣੀ, ਫਿਰ ਕੰਪਲੇਂਟਸ ਪਾਈ ਜਾਣੀਆਂ, ਕਦੇ ਕਿਤੇ ਪਾਈ ਜਾਣੀਆਂ। ਉਹ ਚੀਜ਼ਾਂ ਮੈਂ ਫੇਸ ਬਹੁਤ ਕਰਦਾ ਹੀ ਰਿਹਾ ਮੈਂ। ਹਾਂਜੀ, ਕਦੀ ਪੁਲਿਸ ਲਾਈਨ ਕੰਪਲੇਂਟ, ਕਦੀ ਕਿਤੇ ਦੀ, ਔਰ ਉਹ ਸਾਰੀਆਂ ਕੰਪਲੇਂਟਸ ਫਾਈਲ ਵੀ ਹੋ ਗਈਆਂ।
ਹੂੰ
ਹਾਂ
ਹੂੰ ਠੀਕ
ਹਾਂਜੀ, ਠੀਕ ਹੈ, thank you.
ਠੀਕ ਠੀਕ ਹੈ ਸਰ, Okay.